ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਘਰ ਦੀਆਂ ਤਾਜ਼ੀਆਂ ਸਬਜ਼ੀਆਂ। ਤੇ ਇੱਧਰ ਏਕਮ ਸਿੰਘ, ਹੂੰ ਹੈਲੋ ਹੈਲੋ ਕਰ ਦੋ ਸਾਰਿਆਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ। ਹੂੰ ਕਰ ਦੋ ਸਤਿ ਸ਼੍ਰੀ ਅਕਾਲ। ਤੇ ਚਲੋ ਜੀ, ਦਿਖਾਈਏ ਆਪਾਂ ਸਬਜ਼ੀਆਂ ਤੁਹਾਨੂੰ ਗਰਮੀਆਂ ਦੀਆਂ। ਤੇ ਲੱਗੀਆਂ ਆਪਣੇ ਕੱਕੜੀਆਂ ਵਗੈਰਾ ਤੇ ਖੀਰੇ ਖੂਰੇ। ਤੇ ਗਰਮੀਆਂ 'ਚ ਹੁਣ ਮੌਜ ਰਹੂਗੀ ਸਬਜ਼ੀਆਂ ਦੀ, ਸਲਾਦ ਵਗੈਰਾ ਦੀ, ਤੇ ਤਾਜ਼ੀਆਂ ਤਾਜ਼ੀਆਂ ਸਬਜ਼ੀਆਂ ਘਰ ਦੀਆਂ ਤੋੜਿਆ ਕਰਾਂਗੇ। ਤੇ ਚਲੋ ਜੀ, ਪਵਾਈਏ ਸਬਜ਼ੀਆਂ ਦੇ ਦਰਸ਼ਨ ਤੁਹਾਨੂੰ ਵੀ ਸਾਰਿਆਂ ਨੂੰ। ਤੇ ਲਓ ਜੀ, ਏਕਮ ਨੂੰ ਆਪਾਂ ਬਿਠਾਤਾ ਇਹਦੀ ਸਾਈਕਲ 'ਚ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਸਬਜ਼ੀਆਂ, ਕਿਉਂਕਿ ਏਕਮ ਸ਼ਰਾਰਤ ਬਹੁਤ ਕਰਦਾ ਤੇ ਸਿਰ 'ਚ ਸੱਟ ਵੀ ਖਾਧੀ ਇਹਨੇ ਬੈੱਡ ਤੋਂ ਡਿੱਗ ਕੇ। ਇਹ ਵੇਖੋ। ਹੂੰ ਸ਼ਰਾਰਤੀ ਬਹੁਤ ਹੈ ਇਹ। ਤੇ ਚਲੋ ਜੀ, ਇਹ ਵੇਖੋ, ਇੱਥੋਂ ਆਪਾਂ ਸ਼ੁਰੂ ਕਰਦੇ ਹਾਂ ਹੁਣ। ਤੇ ਇਹ ਤਾਂ ਆਪਾਂ ਪਾਲਕ ਵਗੈਰਾ ਰੱਖੀ ਹੋਈ ਹੈ ਬੀਜ ਵਾਸਤੇ, ਤੇ ਇਹਦਾ ਬੀਜ ਤਿਆਰ ਹੋ ਗਿਆ। ਤੇ ਇੱਧਰ ਆਪਾਂ ਲਾਈ ਆ ਲੋਵੀਆ, ਚੌਲਿਆਂ ਦੀਆਂ ਵੇਲਾਂ, ਤੇ ਇਹਨਾਂ ਤੇ ਵੀ ਹੁਣ ਫਲ ਲੱਗਣਾ ਸ਼ੁਰੂ ਹੋ ਗਿਆ, ਥੋੜੇ ਥੋੜੇ ਫੁੱਲ ਵਗੈਰਾ। ਤੇ ਇੱਧਰ ਇੱਕ ਸਾਈਡ ਲਾਈ ਹੈ ਇੱਕ ਵੇਲ। ਤੇ ਇੱਧਰ ਆਪਾਂ ਦਿਖਾਉਂਦੇ ਆ ਤੁਹਾਨੂੰ ਖੀਰੇ। ਇਹ ਵੇਖੋ, ਖੀਰੇ ਲੱਗ ਰਹੇ ਆਪਣੇ। ਤੇ ਇਹਨਾਂ ਦਾ ਐ ਨਹੀਂ ਪਤਾ ਲੱਗਦਾ ਵੀ ਇਹ ਖੀਰੇ ਆ ਕਿ ਕੱਕੜੀਆਂ ਕਿ ਕੀ ਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਵੈਸੇ ਇਹ ਖੀਰੇ ਲਾਏ ਸੀਗੇ, ਪਤਾ ਨਹੀਂ। ਤੇ ਕਦੇ ਕਦੇ ਮੈਨੂੰ ਕੱਕੜੀਆਂ ਲੱਗਦੀਆਂ ਖਾਣ ਵਾਲੀਆਂ, ਜਿਹੜੀਆਂ ਲੰਬੀਆਂ ਲੰਬੀਆਂ ਹੁੰਦੀਆਂ, ਖੱਟੀਆਂ ਚੁੱਭੜਾਂ ਵਾਲੀਆਂ। ਤੇ ਇੱਧਰ ਇਹ ਤਾਂ ਕਾਫੀ ਲੱਗੇ ਪਏ ਖੀਰੇ ਤਾਂ ਆਹ ਸੀਗੇ, ਪਤਾ ਨਹੀਂ ਖੀਰੇ ਆ ਕਿ ਕੱਕੜੀਆਂ ਲੱਗਦੀਆਂ, ਵਿੱਚ ਦੀ ਕਦੇ ਖੀਰੇ ਲੱਗਣ ਲੱਗ ਜਾਂਦੇ ਆ ਇਹ ਮੈਨੂੰ। ਆ ਵੇਖੋ, ਕਾਫੀ ਲੱਗੇ ਪਏ ਆ ਸੀਗੇ ਦੋ ਤਿੰਨ। ਤੇ ਇੱਧਰ ਵੀ ਅੱਗੇ ਆ ਸੀਗੇ, ਆ ਵੇਖੋ, ਆ ਸੀਗੇ, ਇੱਕ ਨੀਚੇ ਪਿਆ ਗਾ। ਤੇ ਆ ਸੀਗੇ, ਬਹੁਤ ਲੱਗੇ ਪਏ ਆ ਇਹ। ਹੁਣ ਇਹਨਾਂ ਦੀ ਮੈਨੂੰ ਸਮਝ ਨਹੀਂ ਆਉਂਦੀ ਇਹ ਖੀਰੇ ਆ ਕਿ ਕੀ ਹੈਗੇ। ਆ ਸੀਗੇ, ਵਿੱਚ ਦੀ ਮੈਨੂੰ ਖੱਖੜੀਆਂ ਲੱਗਣ ਲੱਗ ਜਾਂਦੀਆਂ, ਜਿਹੜੀਆਂ ਖਾਣ ਵਾਲੀਆਂ ਲੰਬੀਆਂ ਲੰਬੀਆਂ ਹੁੰਦੀਆਂ, ਵਿੱਚ ਦੀ ਖੀਰੇ ਲੱਗਦੇ ਆ। ਬਹੁਤ ਸਾਰੇ ਲੱਗੇ ਪਏ ਆ ਇਹ, ਭਰੀ ਪਈ ਆ ਬੇਲ ਇਹ। ਹਾਂ, ਆ ਵੇਖੋ, ਬਹੁਤ ਲੱਗੇ ਪਏ ਆ ਇਹ। ਤੇ ਇਹ ਤਾਂ ਹੁਣ ਬਾਅਦ ਚ ਹੀ ਪਤਾ ਲੱਗੂਗਾ ਕੀ ਹੈ ਇਹ, ਖੱਖੜੀਆਂ ਕਿ ਖੀਰੇ ਆ। ਲੱਗੇ ਤਾਂ ਬਹੁਤ ਪਏ ਆ ਇਹ। ਆਹ ਵੇਖੋ, ਉਹ ਉੱਥੋਂ ਲੈ ਕੇ ਵੇਲ ਭਰੀ ਪਈ ਹੈ ਸਾਰੀ ਧੁਰ ਤੱਕ।
ਤੇ ਇੱਧਰ ਆਪਣੇ ਆ ਗਏ ਗਵਾਰੇ ਦੀਆਂ ਵੇਲਾਂ। ਪਹਿਲਾਂ ਇੱਧਰ ਦਿਖਾਉਣੀ ਆ। ਆਹ ਕਾਹਦੀ ਹੈਗੀ? ਉਹ ਵੀ ਕੱਕੜੀਆਂ ਦੀ ਹੈਗੀ, ਉਹ ਜਿਹੜੀਆਂ ਲੰਬੀਆਂ ਤਰ੍ਹਾਂ ਹੁੰਦੀਆਂ, ਤਰ੍ਹਾਂ ਕਹਿੰਦੇ ਆਪਾਂ। ਤੇ ਇੱਧਰ ਚੁਕੰਦਰ ਖੜੇ ਆਪਣੇ, ਇਹ ਗਵਾਰੇ ਦੇ ਹੈਗੇ ਬੂਟੇ, ਤੇ ਇਹਨਾਂ ਤੇ ਵੀ ਫਲ ਲੱਗਣਾ ਸ਼ੁਰੂ ਹੋ ਗਿਆ ਥੋੜਾ ਥੋੜਾ, ਛੋਟੇ ਛੋਟੇ ਬੂਟਿਆਂ ਤੇ। ਇਹ ਸਾਰੇ ਆਪਾਂ ਗਵਾਰੇ ਦੇ ਲਾਏ ਆ। ਇਹ ਸੀਗੇ, ਇੱਕ ਲਾਈਨ ਪੂਰੀ ਲਾਈ ਆ ਆਪਾਂ, ਤੇ ਇੰਨੇ ਆਪਣੇ ਵਾਸਤੇ ਵਾਧੂ ਆ ਗਵਾਰਾ। ਤੇ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਸਾਡੇ ਚੁਕੰਦਰ। ਐਤਕੀ ਜੂਸ ਬਣਾਉਣ ਦਾ ਟਾਈਮ ਨਹੀਂ ਲੱਗਿਆ। ਤੇ ਦੇਖੋ ਆਹ ਕਿੱਡੇ ਕਿੱਡੇ ਹੈਗੇ ਆ, ਪੂਰਾ ਇੱਕ ਕਿਲੋ ਦਾ ਹੋ ਗਿਆ ਹੋਣਾ। ਬਹੁਤ ਵੱਡੇ ਆ ਸਾਰੇ, ਏਡੇ ਏਡੇ ਵੱਧ ਗਏ। ਇਹ ਵੇਖੋ, ਬਹੁਤ ਵੱਡੇ ਵੱਡੇ ਹੋਏ ਪਏ, ਇੱਕ ਇੱਕ ਕਿਲੋ ਦੇ ਹੋ ਗਏ ਹੋਣਗੇ ਇਹ ਸਾਰੇ। ਲਾਈਨੋਂ ਵਾਰ ਖੜੇ ਆ ਇਹ ਚੁਕੰਦਰ। ਤੇ ਇਹ ਵੇਖੋ ਜੀ, ਤੇ ਆ ਗਈਆਂ ਆਪਣੀਆਂ ਕੱਕੜੀਆਂ ਤਰਾਂ। ਦੇਖੋ ਤਰ ਕਿੱਡੀ ਵੱਡੀ ਆ ਇਹ। ਇਹ ਵੀ ਬਹੁਤ ਲੱਗਦੀਆਂ, ਪਿਛਲੀ ਵਾਰ ਵੀ ਬਹੁਤ ਲੱਗੀਆਂ ਸੀਗੀਆਂ ਤਰਾਂ। ਇਹ ਹੋਊਗੀ ਇਹ ਤਿੰਨ ਗਿੱਠਾਂ ਦੀ ਹੈ ਨਾ, ਤਿੰਨ ਗਿੱਠਾਂ ਦੀ ਲੰਬੀ, ਹਾਂ ਢਾਈ ਫੁੱਟ ਤੋਂ ਹੋਊਗੀ ਨਾ, ਢਾਈ ਫੁੱਟ।
ਢਾਈ ਫੁੱਟ ਦੀ।
ਤੇ ਇਹ ਵੇਖੋ ਹੋਰ ਵੀ ਲੱਗਦੀਆਂ ਹੁੰਦੀਆਂ, ਤੇ ਬਹੁਤ ਛੇਤੀ ਵੱਧ ਜਾਂਦੀਆਂ। ਇਹ ਤਾਂ ਆਹ ਸੀ, ਦੋ ਚਾਰ ਦਿਨਾਂ 'ਚ ਏਡੀਆਂ ਵੱਡੀਆਂ ਵੱਡੀਆਂ ਹੋ ਜਾਂਦੀਆਂ। ਪਿਛਲੀ ਵਾਰ ਵੀ ਬਹੁਤ ਲੱਗੀਆਂ ਸੀ ਇਹ।
ਇੱਕ ਮੂਲੀ ਉੱਤਰ ਆਈ।
ਤੇ ਇੱਧਰ ਮੂਲੀਆਂ ਲਾਈਆਂ ਆਪਾਂ ਨੇ ਦੁਬਾਰਾ, ਇਹ ਵਿੱਚ ਵਿੱਚ ਉੱਗਰਦੀਆਂ ਆਉਂਦੀਆਂ ਮੂਲੀਆਂ, ਆਪਾਂ ਹੁਣ ਲਾਈਆਂ ਦੁਬਾਰੇ। ਤੇ ਇੱਧਰ ਆਪਣੀ ਪੇਠਿਆਂ ਦੀ ਵੇਲ ਆ, ਪੇਠਿਆਂ ਦੀ ਵੇਲ ਵੀ ਕਾਫੀ ਲੰਬੀ ਹੋ ਗਈ, ਇਹ ਵੇਖੋ। ਤੇ ਇਹ ਤੇ ਵੀ ਫੁੱਲ ਲੱਗਣੇ ਸ਼ੁਰੂ ਹੋ ਗਏ, ਉਹ ਲੱਗੇ ਹੋਏ ਆ। ਤੇ
ਮੂਲੀਆਂ ਮਟਰ ਉੱਤਰੇ।
ਤੇ ਇੱਧਰ ਆਪਣੀ ਕਰੇਲਿਆਂ ਦੀ ਵੇਲ ਆ। ਐਤਕੀ ਕਰੇਲੇ ਥੋੜੇ ਜਿਹੇ ਆਪਣੇ ਲੇਟ ਹੋ ਗਏ, ਕਿਉਂਕਿ ਪਹਿਲਾਂ ਤਾਂ ਆਪਾਂ ਜਲਦੀ ਲਾਤੇ ਸੀਗੇ, ਤੇ ਐਤਕੀ ਥੋੜੇ ਜਿਹੇ ਲੇਟ ਹੋ ਗਈ ਸਬਜ਼ੀ।
ਮੂਲੀਆਂ ਮਟਰ।
ਤੇ ਇੱਧਰ ਆਪਾਂ ਮੂਲੀਆਂ ਤੇ ਮਟਰ ਬੀਜੇ ਹੈਗੇ ਹੁਣ ਦੁਬਾਰਾ। ਤੇ ਇਹ ਵੇਖੋ, ਇਹ ਵੀ ਆਪਾਂ ਪਾਲਕ ਦਾ ਬੂਟਾ ਰੱਖਿਆ ਇਹ ਬੀਆਂ ਵਾਸਤੇ। ਇਹ ਹਾਈਬ੍ਰਿਡ ਪਾਲਕ ਦਾ ਬੂਟਾ ਵੱਡਾ ਬਹੁਤ ਆ, ਤੇ ਇਹਦੇ ਵੀ ਬੀਜ ਤਿਆਰ ਹੋ ਗਏ। ਤੇ ਇੱਧਰ ਆਪਣੀ ਮੂਲੀ ਦੇ ਵੀ ਤਿਆਰ ਹੋ ਗਏ, ਜਾਮਣੀ ਮੂਲੀ ਦੇ। ਇਹ ਵੇਖੋ ਕਾਫੀ ਬੀਜ ਇਹਦੇ ਹੋ ਗਏ, ਇੱਕ ਹੀ ਮੂਲੀ ਸੀਗੀ ਇਹ ਜਾਮਣੀ। ਤੇ ਇੱਧਰ ਲਸਣ ਵਗੈਰਾ। ਤੇ ਆ ਵੇਖੋ ਵੈਂਗਣੀ ਦਾ ਬੂਟਾ ਕਿਵੇਂ ਭਰਿਆ ਪਿਆ ਵੈਂਗਣੀ ਨਾਲ, ਗੋਲ ਵੈਂਗਣੀ ਹੈ, ਬਹੁਤ ਜ਼ਿਆਦਾ ਵੈਂਗਣੀ ਲੱਗਦੀ ਹੈ। ਦੇਖੋ ਕਿੰਨੀ ਵੈਂਗਣੀ ਲੱਗੀ ਪਈ ਆ, ਇਹ ਸਾਰਾ ਬੂਟਾ ਭਰਿਆ ਪਿਆ, ਬਹੁਤ ਜ਼ਿਆਦਾ, ਬਹੁਤ ਲੱਗਦੀ ਹੈ ਇਹ। ਐਨ ਭਰ ਜਾਂਦਾ ਬੂਟਾ ਥੋੜੇ ਦਿਨਾਂ 'ਚ ਹੀ।
ਬਹੁਤ ਜ਼ਿਆਦਾ ਵੈਸੇ ਟੇਸਟੀ ਵੀ ਬਣਦੀ ਹੈ ਇਹ ਗੋਲ ਬੈਂਗਣੀ। ਤੇ ਇੱਧਰ ਆਪਣੀਆਂ ਮਿਰਚਾਂ ਵਗੈਰਾ, ਇਹ ਵੇਖੋ ਮਿਰਚਾਂ ਵੀ ਲੱਗੀਆਂ ਪਈਆਂ ਆ ਸੀਗੀਆਂ, ਸਾਰੇ ਬੂਟਿਆਂ ਤੇ ਲੱਗੀਆਂ ਪਈਆਂ ਦੋ ਦੋ ਚਾਰ ਚਾਰ। ਤੇ ਉਧਰ ਆਪਣੀ ਲੌਬੀ ਆ ਗਈ ਸਾਰੀ, ਬਹੁਤ ਸਾਰੀ ਲੌਬੀ ਆ ਲਾਈ ਆਪਾਂ ਨੇ। ਇਹ ਵੇਖੋ ਵੇਲਾਂ ਹੀ ਵੇਲਾਂ ਇਹ ਸਾਰੀਆਂ ਤੇ ਵਧ ਰਹੀਆਂ ਹੁਣ। ਤੇ ਲਸਣ ਹਜੇ ਆਪਾਂ ਪੱਟਾਂਗੇ, ਲਸਣ ਵੀ ਖੜੀ ਹੈ। ਮੀਂਹ ਪੈ ਗਿਆ ਦੁਬਾਰਾ। ਇਹ ਵੇਖੋ ਜੀ ਕਾਫੀ ਵਧ ਰਹੀਆਂ ਵੇਲਾਂ। ਤੇ ਇੱਧਰ ਆਪਣੇ ਬੀਟਰੂਟ ਖੜੇ, ਚੁਕੰਦਰ ਫੇਰ ਬਹੁਤ ਜ਼ਿਆਦਾ ਵੱਡੇ ਹੋ ਗਏ ਐਤਕੀ, ਜੂਸ ਬਣਾਉਣ ਦਾ ਟਾਈਮ ਨਹੀਂ ਲੱਗਿਆ। ਇਹ ਵੇਖੋ ਕਿੱਡੇ ਕਿੱਡੇ ਵੱਡੇ ਆ ਇਹ, ਆ ਸੀਗੇ ਕਿਲੋ ਕਿਲੋ ਦੇ ਹੋਏ ਪਏ ਸਾਰੇ।
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਕਿੱਥੇ? ਹਾਂ, ਆ ਸ਼ਿਮਲਾ ਮਿਰਚ ਆ। ਇਹ ਸ਼ਿਮਲਾ ਮਿਰਚ ਦੇ ਬੂਟੇ ਵੀ ਕਾਫੀ ਹੋ ਗਏ। ਇਹ ਆਪਾਂ ਬੀਆਂ ਤੋਂ ਤਿਆਰ ਕਰੀ ਹੈਗੇ। ਘਰੇ ਸ਼ਿਮਲਾ ਮਿਰਚ ਲਿਆਂਦੀ ਸੀ ਆਪਾਂ ਵਰਤਣ ਵਾਸਤੇ ਸਬਜ਼ੀ 'ਚ, ਤੇ ਉਹਦੇ ਬੀਜ ਆਪਾਂ ਨੇ ਲਗਾਏ ਇਹ, ਤੇ ਬੀਜਾਂ ਤੋਂ ਤਿਆਰ ਕਰੇ ਬੂਟੇ। ਤੇ ਇਹ ਮੈਂ ਸਾਰੀਆਂ ਸਬਜ਼ੀਆਂ ਤੁਹਾਨੂੰ ਦਿਖਾਈ ਦਿੱਤੀਆਂ। ਤੇ ਚਲੋ ਜੀ, ਅੱਜ ਦੀ ਵੀਡੀਓ ਆਪਣੀ ਇੰਨੀ ਸੀਗੀ, ਤੇ ਅੱਜ ਆਪਾਂ ਤੁਹਾਨੂੰ ਸਬਜ਼ੀਆਂ ਹੀ ਦਿਖਾਣੀਆਂ ਸੀ ਸਾਰੀਆਂ ਆਪਣੀਆਂ। ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਵੀਡੀਓ ਨਾਲ। ਤੇ ਏਕਮ ਤੋਂ ਸ਼ੁਰੂ ਕਰੀ ਵੀਡੀਓ, ਏਕਮ ਤੇ ਖਤਮ ਕਰਦੇ ਆ। Ekam bye bye, Ekam bye bye ਕਰ ਦਿਓ ਸਾਰਿਆਂ ਨੂੰ, ਹੈ ਬਾਏ ਬਾਏ ਬਾਏ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।